ਟੀਆਂ ਕਰੇ ਪੈਦਾ ਹੁਣ ਤਾਂ ਲੱਡੂ ਵੰਡਿਆ ਕਰੋ ਮਠਿਆਈਆਂ ਵਰਤਾਇਆ ਕਰੋ ਮੈਨੂੰ ਇੱਕ ਵੀਰ ਦਾ ਬਚਨ ਯਾਦ ਆਇਆ ਕਹਿੰਦੇ ਇੱਕ ਸੱਜਣ ਸੀ ਉਹਦੇ ਚਾਰ ਬੇਟੇ ਤੇ ਇੱਕ ਬੇਟੀ ਉਹ ਚੜ੍ਹਾਈ ਕਰ ਗਿਆ ਤੇ ਉਹਦਾ ਕੋਈ ਗੂੜਾ ਸੱਜਣ ਸੀ ਬੇਟੀ ਵੱਡੀ ਸੀ ਬੇਟੇ ਛੋਟੇ ਕੁਝ ਦਿਨ ਉਹਦਾ ਸਸਕਾਰ ਹੋਣਾ ਸੀ ਨਾ ਤੇ ਭਾਈ ਸਾਹਿਬ ਜੀ ਨੇ ਆ ਕੇ ਤੇ ਤਿਆਰੀ ਕੀਤੀ ਹੋਈ ਤੇ ਉਹਦੇ ਵਿੱਚ ਰੋਕ ਪਾਤੀ ਕਹਿੰਦੇ ਵੀ ਇਹਨੇ ਲੱਖ ਰੁਪਈਆ ਮੇਰਾ ਦੇਣਾ ਏ ਬੋਲੋ ਸਤਨਾਮ ਤੇ ਮੈਂ ਸੰਸਕਾਰ ਨਹੀਂ ਹੋਣ ਦੇਣਾ ਮੇਰਾ ਉਧਾਰ ਜਿਹੜਾ ਇਹਨੇ ਮੋੜਿਆ ਨਹੀਂ ਆ ਤੇ ਤੁਸੀਂ ਦਿਓ ਤੇ ਮੈਂ ਸੰਸਕਾਰ ਹੋਣ ਦੇਣਾ ਨਹੀਂ ਤੇ ਨਹੀਂ ਹੋਣ ਦੇਣਾ ਹੁਣ ਪੰਚਾਇਤ ਇਕੱਠੀ ਸਾਰੇ ਲੋਕ ਇਕੱਠੇ ਸੀ ਗੱਲ ਬੜੀ ਪਿਆਰੀ ਲੱਗੀ ਵੰਡਦਿਆਂ ਕਿਸੇ ਨੇ ਸੱਚ ਕਿਆ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਹੁਣਾਉਣ ਦੀਆਂ ਉਥੇ ਕੀ ਹੋਇਆ ਉਹਦੇ ਚਾਰੇ ਪੁੱਤਰ ਖੜੋਤੇ ਤੇ ਜਦੋਂ ਲੱਖ ਦੀ ਗੱਲ ਆਈ ਤੇ ਇੱਕ ਮੋਤਵਾਰ ਸੱਜਣ ਕਹਿੰਦਾ ਪੁਰਖਾ ਚਾਹਣੂ 25-25 ਆਉਣਾ ਏ ਕਰ ਦਿਓ ਉਹ ਕਹਿੰਦੇ ਅਸੀਂ ਜਾਣਦੇ ਨਹੀਂ ਇਹ ਕੌਣ ਆਖੋ ਸਤਨਾਮ ਅਸਿੰਗਣੀ ਦਿੱਤਾ ਲਿਆ ਇਹ ਕੋਈ ਗੱਲ ਐ ਉਹ ਇੱਕ ਦੂਜੇ ਦੇ ਉੱਲੇ ਹੋਣ ਉਹ ਕਹਿੰਦਾ ਮੇਰਾ ਪੈਸੇ ਦਿਓ ਮੈਂ ਸੰਸਕਾਰ ਨਹੀਂ ਕਰ ਦੇਣਾ ਇਹਨਾਂ ਕੁਝ ਹੋਣ ਦੇ ਬਾਵਜੂਦ ਪੁੱਤ ਪੋਸ਼ਾ ਹੋ ਗਏ ਤੇ ਉਹ ਜਿਹੜੀ ਧੀ ਸੀ ਅੱਗੇ ਆਈ ਕਹਿੰਦੀ ਵੇਖ ਗੁਰਮੁਖਾ ਤੇਰੀ ਮੇਰੇ ਪਿਤਾ ਨਾਲ ਗੁੜੀ ਜਾਰੀ ਹੈ ਮੈਂ ਤੈਨੂੰ ਜਾਣਦੀ ਤੂੰ ਤੇ ਪਾਪਾ ਸਜਣ ਸੀ ਵੇਖ ਅੱਜ ਮੇਰੇ ਪਿਤਾ ਦੀ ਅੰਤਮ ਰਸਮ ਦੇ ਉੱਤੇ ਨਾ ਬਾਦਸ਼ਗਣੀ ਨਾ ਕਰ ਉਹ ਕਹਿੰਦਾ ਮੈਂ ਜਿਹੜਾ ਕੁਝ ਕਿੰਨਾ ਹੈ ਮੇਰੇ ਪੈਸੇ ਦੋ ਸਸਕਾਰ ਕਰੋ ਚਾਰੇ ਪੁੱਤਰਾਂ ਸੇ ਪਾਸੇ ਹੋ ਗਏ ਮੁੱਕਰ ਗਏ ਇਹਨੇ ਸਾਡੇ ਕੋ ਨਹੀਂ ਹੈਗਾ ਨਹੀਂ ਸਸਕਾਰ ਹੁੰਦਾ ਤੇ ਨਾ ਹੋਵੇ ਬੱਚੀ ਨੇ ਆਖਿਆ ਕਹਿਣ ਲੱਗੀ 1 ਲੱਖ ਰੁਪਈਆ ਮੈਂ ਦਵਾਂਗੀ ਸਰਪੰਚ ਸਭ ਮੇਰੇ ਖਾਤੇ 'ਚ ਪਾ ਦਿਓ ਤੇ ਸਸਕਾਰ ਕਰ ਲੈਣ ਦਿਓ ਤੇ ਉਸ ਬਜ਼ੁਰਗ ਦੇ ਨੇਤਰ ਭਾਰਾਏ ਉਨੇ ਉਸ ਧੀ ਦੇ ਸਿਰ ਤੇ ਹੱਥ ਰੱਖ ਕੇ ਨਾ 5 ਲੱਖ ਰੁਪਈਆ ਮੰਗਾ ਕੇ ਗੱਡੀ ਚੋਂ ਦੀ ਝੋਲੀ ਚ ਪਾਦਾ ਖੋਏ ਗਏ ਸਾਰੇ ਹਰਾਨ ਹੋਏ ਕਹਿਣ ਲੱਗੇ ਕਿ ਵੀ ਤੁਸੀਂ ਤਾਂ ਲੈਣਾ ਇਹਦੇ ਤੋਂ ਉਹ ਕਹਿੰਦਾ ਗੱਲ ਕੋਈ ਹੋਰ ਸੀ ਕਹਿੰਦੇ ਨਾ ਗੁਰਪੀਰਾਂ ਕੀ ਚਾਕਰੀ ਮਾਂ ਕਰੜੀ ਸੁਖਸਾਰ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਪ੍ਰੇਮ ਨਾਲ ਪੜਿਓ ਏਕ ਓੰਕਾਰ ਤੋਂ 1430 ਅੰਗ ਜਿਹੜੇ ਕੋਸ਼ਿਸ਼ ਕਰਿਓ 15 ਕਿੰਮੈਂਟ ਰੋਜ਼ ਲਾਇਆ ਕਰੋ ਅਰਥਾਂ ਸਮੇਤ ਪੋਥੀਆਂ ਮਿਲਦੀਆਂ ਆਪਣੀ ਜ਼ਿੰਦਗੀ 'ਚ ਮਰਨ ਤੋਂ ਪਹਿਲਾਂ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਸਾਡੇ ਅਲਾਂ ਵੇਖਿਓ ਸਾਡੇ ਤੋਂ ਆਸ ਲਾਧੂ ਅਸੀਂ ਤੇ ਆਵਦੀਆਂ ਦੁਸ਼ਮਣੀਆਂ ਕੱਢਣ ਲਾਪੇ ਕਥਾ ਕੀਰਤਨ 'ਚ ਸੰਗਤਾਂ ਵਿਚਾਰੀਆਂ ਰਸ ਲੈਣ ਖਣੋ ਤਰਸ ਰਹੀਆਂ ਵੀ ਜੇ ਇਹੋ ਹੀ ਲਿੰਦਿਆ ਚੁਗਲੀ ਤੇ ਕਲੇਸ਼ ਕਥਾ ਚ ਪਾਉਣਾ ਤੇ ਉਹਦੇ ਘਰਾਂ 'ਚ ਹੀ ਬੜਾ ਖੁਸਾਤ ਨਾ ਹਰ ਬੰਦਾ ਘਰਾਂ ਦੇ ਵਿੱਚ ਘਰੋ ਘਰੀ ਦੁਖੀ ਇੱਕੋ ਜਗ੍ਹਾ ਜਿੱਥੇ ਆ ਕੇ ਆਵਾਜ਼ ਆਉਂਦੀ ਆਨੰਦ ਭਇਆ ਮੇਰੀ ਮਾਏ ਆਨੰਦ ਭਇਆ ਮੇਰੀ ਮਾਏ ਆਨੰਦ ਭਇਆ ਮੇਰੀ ਮਾਏ ਆਹ ਗਉ ਰਾਜ ਕੇ ਸਤ ਗੁਰੂ ਮੈਂ ਪਾਇਆ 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 ਨੰਦ ਪਿਆ ਮੇਰੀ ਮਾਈ ਨੰਦ ਪਿਆ ਮੇਰੀ ਮਾਈ ਉਹ ਸਾਰੇ ਪੁੱਛਣ ਲੱਗੇ ਵੀ ਇਹ ਕੀ ਪਿੰਡ ਦਾ ਸਰਪੰਚ ਸਭ ਗੱਲ ਇਦਾ ਹੀ ਇਹ ਮੇਰਾ ਸੱਜਣਾ ਹੈ ਅੱਜ ਇਹਦਾ ਸਸਕਾਰ ਹੈ ਤੇ ਰਹਿਣਾ ਪਾਵਣੀ ਅੱਖੋ ਸਾਥ ਨਾਲ ਰਹਿਣਾ ਪਵਣੀ ਵੇਖੋ ਜਿਨ੍ਹਾਂ ਦੇ ਅੰਦਰ ਗੁਰਬਾਣੀ ਵਸ ਗਈ ਆ ਦੋ ਬੌੜੀਆਂ ਨੇ ਆਨੰਦ ਸਾਹਿਬ ਦੇ ਵਿੱਚ ਪਹਿਲੀ ਕਿਹੜੀ ਜੀਓ ਮੈਲੇ ਬਾਹਰੋਂ ਨਿਰਮਲ ਬਾਹਰੋਂ ਨਿਰਮਲ ਜੀਓ ਤਾਂ ਮੈਲੇ ਤੈਨੂੰ ਜਨਮ ਜੂ ਹੈ ਉਹ ਲੋਕ ਉਹ ਕੈਟਾਗਰੀ ਜਿਹੜੇ ਬਾਹਰੋਂ ਧਰਮੀ ਆ ਅੰਦਰੋਂ ਨਹੀਂ ਬਹੁਤ ਨੇ ਅੱਜਕੱਲ ਜਿਨ੍ਹਾਂ ਦਾ ਕੰਮ ਹੀ ਇਹ ਸਿਆਸਤ ਦੇ ਸਿਰ ਤੇ ਆਪਣੀ ਰੋਟੀ ਸੇਕਣੀ ਹੈ ਲੋਕਾਂ ਦੇ ਪੁੱਤ ਮਰਵਾ ਕੇ ਤੇ ਆਪ ਸੁਖ ਮੰਨਣੇ ਤੁਸੀਂ ਬਹੁਤ ਮੇਰੇ ਪਿਤਾ ਸਮਾਨ ਪੜੇ ਲਿਖੇ ਬੈਠੇ ਹੋ ਤੁਸੀਂ ਸਮਝ ਗਏ ਹੋ ਮੇਰਾ ਇਸ਼ਾਰਾ ਮਹਾਰਜ ਜੀ ਕਹਿੰਦੇ ਉਹ ਲੋਕ ਬਾਹਰੋਂ ਤੇ ਪਹਿਰਾਵੇ ਚ ਰਾਜ ਦੀਆਂ ਗੱਲਾਂ ਕਰਨਗੇ ਪਰ ਅੰਦਰੋਂ ਉਹਨਾਂ ਨੂੰ ਨਹੀਂ ਹੈਗਾ ਕੁਝ ਜਿਉ ਮੈਲੇ ਬਾਹਰੋਂ ਨਿਰਮਲ ਬਾਹਰੋਂ ਨਿਰਮਲ ਜਿਉ ਤਾਂ ਮੈਲੇ ਤੇ ਨਹੀਂ ਜਨਮ ਜੂ ਹੈ ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮੰਨੋ ਕਹਿੰਦੇ ਮੌਤ ਹੋ ਗਈ ਗਲੋਂ ਲੈਣਾ ਉਹ ਕਹਿੰਦਾ ਮੇਰਾ ਸੱਜਣ ਸੀ ਬੜਾ ਗੂੜਾ ਤੇ ਮੈਂ ਉਧਾਰੇ 5 ਲੱਖ ਰੁਪਏ ਲਏ ਸੀ ਪਰ ਮੈਂ ਇਹਦੇ ਜੀਂਦੇ ਜੀ ਲੁਟਾ ਨਹੀਂ ਸਕਿਆ ਅੱਜ ਮੈਨੂੰ ਖਬਰ ਮਿਲੀ ਭਾਈ ਸਾਹਿਬ ਪੂਰੇ ਹੋ ਗਏ ਸੰਸਕਾਰ ਹੈ ਤੇ ਮੈਂ ਭੱਜ ਆਇਆ ਪਰ ਮੇਰੇ ਅੰਦਰ ਇਹ ਖਿਆਲ ਸੀ ਵੀ ਪੰਜ ਬੱਚੇ ਇਹਦੇ ਇੱਕ ਵਾਈਫ ਵੀ ਹੈ ਤੇ ਇਹ ਜਿਹੜੀ ਅਮਾਉਂਟ ਹੈ ਰਕਮ ਹੈ ਭਾਈ ਸਾਹਿਬ ਦੱਸ ਕੀ ਨਹੀਂ ਗਏ ਬੋਲੋ ਸਤਨਾਮ ਪੀ ਕਿੰਨੂ ਫੜਾਈ ਇਹ ਥੋੜਾ ਪਤਾ ਹੁਣ ਆਪਣੇ ਜੋ ਕਿਨੇ ਮਰ ਜਾਣਾ ਕਿਹੜੇ ਵੇਲੇ ਆਪਾਂ ਤੇ ਬੜਾ ਕੋਈ ਸੋਚ ਕੇ ਬੈਠੇ ਆ ਪਰ ਬਾਣੀ ਕਹਿੰਦੀ ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆ ਆਪਾਂ ਤੇ ਬੜਾ ਮੈਟਰ ਬਣਾਇਆ 100 ਸਾਲ ਦਾ ਪੀ ਆਪਾਂ ਆ ਕਰਨਾ ਉਹ ਕਰਨਾ ਡਜੈਨ ਬਣਾਉਣੇ ਆ ਪਲਾਟ ਲੈਣਾ ਮਹਾਰਜ ਕਹਿੰਦੇ ਕਹਾ ਵਿਸਾਸਾ ਇਸ ਪਾਂਡੇ ਕਾ ਇਤਨਾ ਕ ਲੱਗਿਆ ਪਤਾ ਨਹੀਂ ਉਥੋਂ ਪੌੜੀਆਂ ਉਤਰੀਆਂ ਕਿ ਨਾਲ ਹੀ ਟੇਢੇ ਹੋ ਜਾਣਾ ਹੈ ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ ਦੇਖੇ ਦੇਖੇ ਸੁਣੇ ਬੁਲੇ ਦੌਰਿਓ ਫਿਰਤ ਹੈ ਜਬ ਕਛ ਪਾਵੇ ਤਬ ਗਰਭ ਕਰਤ ਹੈ ਜਦੋਂ ਚਾਰ ਕ ਪੈਸੇ ਆ ਜਾਂਦੇ ਤੇ ਤਾਂ ਨੂੰ ਗੋਲੀ ਚਲਾਉਂਦਾ ਆਖੋ ਸਤਨਾਮ ਸਿੱਧੀਆਂ ਮਾਰ ਦਿੰਦਾ ਗੁਰਦਾਰੇ ਨੂੰ ਹੀ ਉਦੋਂ ਇਹ ਵੀ ਨਹੀਂ ਵੇਂਦਾ ਵੀ ਨਗਰ ਕੀਰਤਨ ਸਮਾਗਮ ਚੱਲਦਾ ਰਹਿ ਰਸ ਦੀਜਾ ਬੰਦ ਕਰ ਲਾਂ ਵਿੱਚੇ ਰਹਿ ਰਸ ਦੇ ਲਾਉ ਦੀਜਾ ਚੀਕਾਂ ਮਾਰੂ ਹਾਂ ਮਾਰੇ ਕਹਿੰਦੇ ਜਬ ਕਛ ਪਾਵੇ ਤਬ ਗਰਭ ਕਰਤ ਹੈ ਜਦੋਂ ਰੱਬ ਥੱਪੜ ਮਾਰਦਾ ਫਿਰ ਕਹਿੰਦੇ ਮਾਇਆ ਗਈ ਤਬ ਰੋਵਣ ਲੱਗਦਾ ਫਿਰ ਉੱਚੀ ਉੱਚੀ ਰੋਂਦਾ ਹੈ ਰੱਬਾ ਤੂੰ ਮੇਰੇ ਨਾਲ ਇਦਾਂ ਕਰ ਦਿੱਤਾ ਰੱਬਾ ਤੂੰ ਚੰਗੀ ਨਹੀਂ ਕੀਤੀ ਮਾਰੇ ਕਹਿੰਦੇ ਆਪਣਾ ਭੁੱਲ ਗਿਆ ਆਖੋ ਸਤਨਾਮ ਉਹ ਕਹਿੰਦਾ ਮੈਨੂੰ ਦੱਸਿਆ ਨਹੀਂ ਮੇਰੇ ਸੱਜਣ ਨੇ ਕਿ ਕਿੰਨੋਂ ਦੇਈ ਹੁਣ ਰੁਪਈਆ 5 ਲੱਖ ਜਾਣੇ 6 ਆ ਤੇ ਮੈਂ ਟੈਨਸ਼ਨ ਵਿੱਚ ਪੈ ਗਿਆ ਤੇ ਫਿਰ ਮੇਰੇ ਅੰਦਰੋਂ ਫੈਸਲਾ ਆਇਆ ਵੀ ਇਹਨਾਂ ਦੇ ਵਿੱਚੋਂ ਪਰਖ ਕਰ ਵੀ ਅਸਲੀ ਮੁਹੱਬਤ ਬਾਪੂ ਨੂੰ ਕੌਣ ਕਰਦਾ ਏ ਬੋਲੋ ਵਾਹਿਗੁਰੂ ਅਸਲੀ ਮੁਹੱਬਤ ਪਿਓ ਨੂੰ ਕੌਣ ਕਰਦਾ ਏ ਇਸ ਵਾਸਤੇ ਮੈਨੂੰ ਸਹੀ ਤਰੀਕਾ ਜਿਹੜਾ ਇਹੋ ਹੀ ਲੱਭਾ ਮੇਰੇ ਅੰਦਰ ਵਿਚਾਰ ਆਈ ਵੀ ਜਿਹੜਾ ਸੱਚਾ ਪਿਆਰ ਕਰਦਾ ਹੋਊਗਾ ਭਾਈ ਗੁਰਮੁਖ ਸਿੰਘ ਨੂੰ ਜਿਨ੍ਹਾਂ ਦਾ ਸਸਕਾਰ ਹੈ ਇਹ ਰੀਅਲ ਕਹਾਣੀ ਜੇ ਆਖੋ ਸਤਨਾਮ ਇੱਕ ਸਾਖੀ ਹੁੰਦੀ ਹੈ ਨਾ ਇਹ ਕਿਸੇ ਦੀ ਪਰਸਨਲ ਜੇ ਉਹ ਸਿੰਘ ਹੈਗਾ ਜੀ ਇੱਕ ਤੇ ਉਦਾਂ ਸੁਣਾਉਣ ਲਈ ਹੁੰਦਾ ਉਹ ਹੈਗਾ ਏ ਕਹਿੰਦਾ ਫਿਰ ਮੈਂ ਇਹ ਸੋਚ ਕੇ ਵਿਆਹਤ ਬਣਾਈ ਵੀ ਸੱਚੀ ਮੁਹੱਬਤ ਦਾ ਪਤਾ ਲੱਗੂ ਜਿਹੜਾ ਦਿਲੋਂ ਕਰਦਾ ਹੋਇਆ ਉਹ ਬਾਹ ਖੜੀ ਕਰੂਗਾ ਜਿੱਦਾਂ ਮਹਾਰਾਜ ਸਾਹਿਬ ਨੇ 80000 ਦੇ ਕੱਠ ਚ ਆਖਿਆ ਸੀ ਨਾ ਆਓ ਕੋਈ ਬੇਟਾ ਸੀਸ ਕਰੋ ਤੇ ਜਿਹੜੇ ਮੇਰੇ ਅੱਗੇ ਖੀਰ ਕੜਾਹ ਵਾਲੇ ਹੀ ਪਕੌੜਿਆਂ ਵਾਲੇ ਉਹ ਤੇ ਵਹਿ ਵਹਿ ਨਿਕਲ ਗਏ ਕਈ ਵੇਲੇ ਫੋਟੋ ਲਵਾਉਣ ਵਾਲੇ ਨਾਮ ਕਹੌਣ ਵਾਲੇ ਉਹ ਥੋੜੇ ਜਿਹੀ ਡੇਢੇ ਮੇਢੇ ਹੋ ਗਏ ਉਥੇ ਇਹ ਸਾਰੀ ਲੜੀਵਾਰ ਕਥਾ ਜਿਹੜੀ ਕੀਤੀ ਹੈ 14 ਪੋਥੀਆਂ ਜੇ ਕਹਿੰਦੇ ਕਈ ਤੇ ਪਹਾੜਾਂ ਨੂੰ ਚੜ ਗਏ ਕਈ ਜੰਗਲ ਚ ਵੜ ਗਏ ਕਈ ਮੰਜੀਆਂ ਉਹਲੇ ਹੋ ਗਏ ਕਈ ਕੰਦਰਾ ਚ ਛੁਪ ਗਏ ਕਈ ਨੀਵੇਂ ਨੀਵੋ ਕੇ ਤੇ ਮਾਤਾ ਗੁਜਰਕੌਰ ਨੂੰ ਕਹਿੰਦੇ ਮਾਤਾ ਤੇਰੇ ਪੁੱਤਰ ਨੂੰ ਨਾ ਦੇਵੀ ਦਾ ਛਾਇਆ ਆ ਗਿਆ ਉਹ ਕਹਿੰਦੇ ਕੀ ਹੋਇਆ ਕਹਿੰਦੇ ਅੱਜ ਬੰਦੇ ਵੱਢੀ ਜਾਂਦਾ ਆਖੋ ਸਤਨਾਮ ਸ੍ਰੀ ਕਦੇ ਨਹੀਂ ਇਦਾਂ ਹੋਇਆ ਅੱਜ ਇਹੋ ਜੀ ਖੇਡ ਦਰਬਾਰ ਚ ਮੇਰੇ ਤੇਰੇ ਪੁੱਤਰ ਨੂੰ ਕੁਝ ਹੋ ਗਿਆ ਉਹਦੇ ਤੇ ਦੇਵੀ ਪ੍ਰਗਟ ਹੋ ਗਈ ਆਵੀ ਹੋ ਗਈ ਉਹ ਕਹਿੰਦੇ ਸਿਰ ਮੰਗਦਾ ਹੀ ਤੇ ਵੀ ਸੁਣਿਆ ਵੀ ਦੋ ਤਿੰਨ ਵੱਡ ਵੀ ਦਿੱਤੇ ਜੇ ਵੀ ਨਹੀਂ ਹਟਦਾ ਆਖੋ ਸਤਨਾਵਾ ਇਹ ਕਹਾਣੀ ਨੋਟ ਰੱਖਿਓ ਦਿਲੋਂ ਮੁਹੱਬਤ ਜਿੰਨ ਸਈ ਸੱਚਾ ਮੈਂ ਹੋਰ ਤਰੀਕੇ ਨਾਲ ਪੇਸ਼ ਕੀਤੀ ਇਤਿਹਾਸ ਸਾਰੇ ਸੁਣੇ ਤੁਸੀਂ ਉਹ ਕਹਿੰਦਾ ਮੈਂ ਇਹ ਵੇਖਣਾ ਚਾਹੁੰਦਾ ਸੀ ਵੀ ਬੰਦੇ ਨੂੰ ਜ਼ਿੰਦਗੀ ਚ ਦਿਲੋਂ ਪਿਆਰ ਕੌਣ ਕਰਦਾ ਕਹਿੰਦੇ 1 ਲੱਖ ਮੈਂ ਕਿਹਾ ਤੇ ਘਰ ਦੀ ਵੀ ਗਮ ਹੋ ਗਈ। ਉਹ ਵੀ ਨਹੀਂ ਬੋਲੀ ਵੀ ਮੇਰਾ ਜੀਵਨ ਸਾਥੀ ਸਾਰੀ ਜ਼ਿੰਦਗੀ ਮੇਰੇ ਲਈ ਖਪਿਆ ਖਬਰਦਾਰ ਪਛਾਹ ਹੋ ਜਾਏ 1 ਲੱਖ ਦਾ ਦੋ ਲਈ ਸੰਸਕਾਰ ਨਹੀਂ ਰੁਕਣਾ ਚਾਹੀਦਾ। ਚਾਰੇ ਪੁੱਤਰ ਵੀ ਗਮ ਹੋ ਗਏ। ਕਹਿੰਦੇ ਆ ਧੀ ਮਿਲੀ ਮੈਨੂੰ ਗੱਜ ਕਿ ਆਖੋ ਸਤਨਾਮ ਆ ਮੇਰਾ ਚੰਨ ਦਾ ਟੁਕੜਾ ਮਿਲਿਆ ਜਿੰਨੇ ਭਰੀ ਪਚੈ ਚੱਖਿਆ ਮੇਰੇ ਅੱਬੂ ਦਾ ਮੇਰੇ ਪਿਓ ਦਾ ਸੰਸਕਾਰ ਕਰੰਦਿਓ। 1 ਲੱਖ ਦਾ ਸਵਾਲ ਲੈ ਲਿਓ ਮੈਨੂੰ ਯਕੀਨ ਹੋ ਗਿਆ ਵੀ ਇਸ ਪੈਸੇ ਦੀ ਹੱਕਦਾਰ ਇਹ ਬੱਚੀ ਐ ਜਿਹੜੀ ਦਿਲੋਂ ਆਪਣੇ ਪਿਓ ਨੂੰ ਮੁਹੱਬਤ ਕਰਦੀ ਆ ਮਤਬਲੀ ਸਾਰੇ ਜਗਤ ਮੈਂ ਝੂਠੀ ਦੇਖੀ ਆਪਣੇ ਸੁੱਖ ਸਿਉਂ ਹੀ ਸਭ ਲੱਗੇ ਕਿਆਦਾਰਾ ਕਹਿਣ ਲੱਗੇ ਸਾਰੇ ਮਤਬਲੀ ਤਾਂ ਕਰਕੇ ਕਹਿੰਦੇ ਫਿਰ ਮੈਂ 4 ਗੁਣਾ ਹੋਰ ਦੇ ਕੇ ਬਾਣੀ ਵੀ ਕਹਿੰਦੀ ਨਾ ਉਸਤੇ ਚੌਗੁਣਾ ਕਰ ਨਾਨਕ ਸਾਹਿਬ ਕਹਿੰਦੇ ਮੈਨੂੰ ਯਕੀਨ ਹੋਇਆ ਵੀ ਆਹ ਦਿਲੋਂ ਪਿਆਰ ਕਰਦੀ ਮੇਰੇ ਮਿੱਤਰ ਨੂੰ ਆਹ 5 ਲੱਖ ਧੀਏ ਤੇਰੀ ਝੋਲੀ 'ਚ ਦੂਜੇ ਫਿਰ ਤਾਂ ਠਾਂ ਠਾਂ ਵੇਖਣ ਕਹਿੰਦਾ ਹੱਥ ਨਾ ਲਾਇਓ ਹਣ ਇਹਦੀ ਇਮਾਨਦਾਰੀ ਹੈ ਜਿੱਥੇ ਆਪਾਂ ਇਸ ਵੇਲੇ ਬੈਠੇ ਆ ਨਾ ਜੇ ਦੁਨੀਆ ਖੜੋਤੀ ਆ ਨਾ ਪਾਣੀ ਤੇ ਧਰਤੀ ਖਲਾਰੀ ਵੈਗਰੂ ਨੇ ਆਖੋਏ ਆਕਾਸ਼ ਥੱਲੇ ਕੋਈ ਸਹਾਰਾ ਨਹੀਂ ਹੈ ਬਿਲਕੁਲ ਐਨ ਕੈਸੀ ਖੇਡ ਰੱਜ ਕੇ ਮਾਲਕ ਬੈਠਾ ਹੈ ਔਰ ਜਿਹੜੀਆਂ ਰੂਹਾਂ ਗੁਰਬਾਣੀ ਪੜਦੀਆਂ ਤੂੰ ਕਰਤਾ ਸਚਿਆਰ ਮੈਂਡਾ ਜੋਤੋਂ ਭਾਵੇਂ ਸੋਈ ਛੀਸੀ ਜੋਤੂੰ ਦੇ ਸਭ ਤੇਰੀ ਤੂੰ ਸਭ ਨਹੀਂ ਧਿਆਇਆ ਜਿਸ ਨੂੰ ਕਿਰਪਾ ਕਰੇ ਗੁਰਮੁਖ ਲਾਦਾ ਤੂੰ ਦਾ ਆਪ ਵਿਛੋੜਿਆ ਤੂੰ ਦਰਿਆਓ ਸਭ ਤੁਝ ਹੀ ਬਾਹੇ ਤੁਝ ਬਿਨ ਦੂਜਾ ਜੀ ਜੰਤ ਸਭ ਤੇਰਾ ਖੇਲ ਕਿਹੜੇ ਲੱਗੇ ਸਾਰੇ ਉਹ ਵੇਖਣ ਦਿਆ ਤਮਾਸ਼ਾ ਜਗਤ ਦਾ ਦਿਵਸ ਰਾਤ ਦੁਇਦਾਈ ਦਾਇਆ ਖੇਲਾ ਸਗਲ ਜਗਤ ਪਰ ਉਹਨਾਂ ਰੂਹਾਂ ਨੂੰ ਕਹਤਾ ਜਿਸ ਨੂੰ ਤੂੰ ਜਾਣ ਆਏ ਸੋਈ ਜਨ ਉਹਨਾਂ ਚ ਤੁਹਾਡਾ ਜ਼ਿਕਰ ਆ ਗਿਆ ਜਿਹੜੇ ਸਾਰਾ ਧੰਦਾ ਛੱਡ ਕੇ ਕੰਮ ਕਾਰ ਛੱਡ ਕੇ ਅੱਗੇ ਹੋ ਕੇ ਬੈਠੇ ਆ ਵਾਹਿਗੁਰੂ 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 ਕੋਟ ਪਰਾਧ ਸਾਧ ਸੰਗ ਮਿਟੈ ਸੰਤ ਕ੍ਰਿਪਾ ਦੇ ਜਗ ਕੇ ਮਸਤਕ ਕਰਮ ਪ੍ਰਭ ਪਾਈ ਸਾਧ ਸਰਣਾ